ਆ ਦੇਖੋ ਜੀ, ਆ ਦੋਨੇ ਮੇਰੀਆਂ ਭੈਣਾਂ ਨੇ ਜੀ। ਆਪਾਂ ਹਾਈਡ ਐਂਡ ਸੀਕ ਖੇਡ ਲਈ ਆ ਗਈ। ਦੇਖੋ ਜੀ, ਆਪਣੀ ਲਾਈਨਾਂ ਲੱਗਦੀਆਂ ਨੇ। ਚਲੋ ਹਾਂਜੀ ਗਾਇਸ, ਸਾਰੇ ਦੇਖੋ, ਅਸੀਂ ਸਾਈਕਲ ਤੇ ਜਾਂਦੇ ਆ, ਅਸੀਂ ਉਹ ਅਸੀਂ ਕੱਲ੍ਹ ਅਪਲੋਡ ਕਰਾਂਗੇ।
ਤੇ ਹਾਂਜੀ ਬਾਈ।
Guys, welcome to my new vlog. ਤੇ ਅੱਜ ਅਸੀਂ ਜਾਂਦੇ ਹਾਂ ਪਾਰਲਰ ਚ। ਆ ਦੇਖੋ, ਮੇਰੇ ਵੀਰੇ ਹੁਣ ਚੱਲੇ ਗਰਾਊਂਡ ਖੇਡਣ। ਅੱਜ ਅਸੀਂ ਵਲੌਗ ਬਣਾਉਣਾ ਸੀ ਇੱਕ, ਉਹ ਅਸੀਂ ਕੱਲ੍ਹ ਵਲੌਗ ਇੱਕ ਅੱਜ ਬਣਾਇਆ ਸੀ, ਉਹ ਅਸੀਂ ਕੱਲ੍ਹ ਅਪਲੋਡ ਕਰਾਂਗੇ।
ਤੇ ਹਾਂਜੀ ਬਾਈ, ਧੰਨਵਾਦ ਤੁਹਾਡਾ ਯਾਰ, ਤੁਸੀਂ ਬਾਹਲੀ ਸਪੋਰਟ ਕਰਦੇ ਹੋ। ਤੇ ਬਾਕੀ ਯਾਰ ਮੈਂ ਕਿਵੇਂ thanks ਕਰਾਂ ਤੁਹਾਨੂੰ? ਤੇ ਯਾਰ ਇੱਕ ਨੇ ਬਸ ਕਰੀ ਚੱਲਿਓ ਸਪੋਰਟ, ਲਵ ਜੂਗਾ।
ਹਾਂਜੀ, ਤੇ ਆਪਾਂ ਚੱਲਦੇ ਹਾਂ ਹੁਣ। ਗਾਇਸ, ਆਪਦਾ ਸਾਰੇ ਜਾਣੇ ਜਿਹੜੇ ਜਿਹੜੇ ਸਾਡੇ ਵਲੌਗ ਦੇਖਦੇ ਨੇ, ਆਪਦੀ ਉਮਰ ਵੀ ਕਮੈਂਟ 'ਚ ਕਰਿਓ ਸਾਨੂੰ ਸੈਂਡ ਤੇ ਆਪਦਾ ਨਾਮ ਵੀ। ਚਲੋ ਗਾਇਸ, ਆਪਾਂ ਚੱਲਦੇ ਹਾਂ ਹੁਣ।
ਆ ਏਕਮਾ
ਮੈਂ ਪਾਰਲਰ 'ਚ ਜਾਣਾ ਸੀ ਗਾਇਸ, ਥ੍ਰੈਡ ਲੈ ਕੇ ਆਉਣਾ ਸੀਗਾ।
ਭੂਆ ਦਾ ਮੁੰਡਾ।
ਚਲੋ ਹਾਂਜੀ ਗਾਇਸ, ਸਾਰੇ ਦੇਖੋ, ਅਸੀਂ ਸਾਈਕਲ ਤੇ ਜਾਂਦੇ ਹਾਂ, ਮੇਰਾ ਖੁਸ਼ੀ ਵੀਰਾ।
ਸੱਚੀ ਬਣਾਉਣੀ ਆ।
ਹੂੰ ਤੇ ਅਸੀਂ ਗਾਇਸ ਥ੍ਰੈਡ ਲੈਣ ਗਏ ਸੀ, ਉਰੀ ਦੱਸ ਦੇ ਬਸ। ਅਸੀਂ ਥ੍ਰੈਡ ਲੈਣ ਗਏ ਸੀ, ਉਹ ਤਾਂ ਸਾਨੂੰ ਮਿਲਿਆ ਨਹੀਂ।
ਬੰਦ ਕਰ ਲੈ, ਬੰਦ ਕਰ ਲੈ।
ਫਿਰ ਅਸੀਂ ਇੱਕ ਦੁਕਾਨ ਤੋਂ ਮੁੜਿਆ ਸੀ, ਚੀਜ਼ੀ ਖਾ ਕੇ ਮੁੜਿਆ ਸੀ। ਚਲੋ ਗਾਇਸ, ਹੁਣ ਆਪਾਂ ਸਾਈਕਲ ਤੋਂ ਉੱਤਰ ਗਏ ਆ, ਹੁਣ ਆਪਾਂ ਚੱਲਦੇ ਆ ਘਰੇ।
ਲੈ ਮੈਂ
ਘਰ ਤਾਂ ਬਣਾਓ ਸੀ ਬਸ, ਨੇੜੇ ਆ ਘਰ।
ਲੈ ਮੈਂ ਬਣਾ ਮੈਂ ਬਣਾ।
ਦੇਖੋ ਜੀ ਨਵਸ। ਤੇ ਹੁਣ ਆਪਾਂ ਚੱਲਦੇ ਆ ਘਰੇ।
ਲਗਾਈ।
ਆ ਦੇਖੋ ਜੀ, ਆ ਦੋਨੇ ਮੇਰੀਆਂ ਭੈਣਾਂ ਨੇ। ਆ ਮੇਰੇ ਹੈਗੀ ਆ ਤਾਏ ਦੀ ਕੁੜੀ, ਆ ਚਾਚੇ ਦੀ ਕੁੜੀ, ਆ ਚਾਚੇ ਦਾ ਮੁੰਡਾ।
ਤਾਈ ਦੀ ਕੁੜੀ।
ਤੇ ਹਾਂਜੀ ਗਾਇਸ, ਅਸੀਂ ਖੇਡਦੇ ਆ ਹੁਣ Hide and seek, ਲੁਕਣ ਮੀਚੀ ਖੇਡਦੇ ਆਪਾਂ।
Hello bye. Hello.
ਚਲੋ ਖੇਡੀਏ।
Yes. Yes.
ਮੇਰੀ ਹੈਗੀ ਆ ਜੀ ਦਾਈ, ਤੁਸੀਂ ਲੁਕ ਜਾਓ, ਠੀਕ ਆ? ਮੈਂ ਬਾਹਰ ਦਸ ਗਿਣ ਕੇ ਆਈ।
Okay.
ਚਲੋ ਚਲੋ ਗਾਇਸ, ਆਪਾਂ ਚੱਲਦੇ ਆ।
ਓਕੇ.
ਦੇਖ ਆਪਣੀ ਸੀਰਤ, ਹੈਲੋ ਕਰ ਦੇ, ਹੈਲੋ ਕਰ ਦੇ। ਆਏ ਚਲੀਏ ਫਿਰ ਆਪਾਂ।
Hello guys.
ਹਾਂਜੀ ਗਾਇਸ, ਸਾਰੇ ਕੋ ਕੀਰਤ ਆਪਣੇ ਨਾਲ ਆ ਗਿਆ। ਆਪਾਂ ਹੁਣ ਬੁਲਾਉਂਦੇ ਆ।
ਆਪਾਂ ਹੁਣ
ਬਈ ਮੈਂ ਦਸ ਗਿਣ ਕੇ ਆਈ।
ਦਸ ਕਿੰਨੇ ਤੇ ਆਪਾਂ
ਆਇਓ, ਬੋਲ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹਾਂਜੀ, ਤੇ ਉਹ ਦੇਖੋ ਆਪਣਾ ਚਾਚਾ ਦਿਖਾਉਂਦੇ ਤੁਹਾਨੂੰ ਅਸੀਂ। ਸਾਡਾ ਚਾਚਾ ਜਿਹੜਾ ਉਹ ਬਹੁਤ ਮਿਹਨਤੀ ਹੈਗਾ ਬੰਦਾ। ਚਾਚਾ ਹੈਲੋ ਕਰ ਦੇ।
ਹੈਲੋ ਬਾਈ।
ਆ ਸਾਡਾ ਚਾਚਾ ਜੀ ਬਹੁਤ ਮਿਹਨਤੀ ਬੰਦਾ।
ਆ ਜਾਓ, ਫੋਨ ਵਾਲੇ ਗੋਹਾ ਚਕਾ ਜਾਓ ਆ ਕੇ ਜੇ ਵਿਹਲੇ।
ਹਾਂਜੀ, ਇਹ ਦੇਖੋ ਸਾਡਾ ਚਾਚਾ ਇੰਨਾ ਮਿਹਨਤੀ ਆ ਕਿ ਗੋਹਾ ਚੱਕਦਾ। ਚਲੋ ਚੱਲੀਏ, ਆ ਜਾਓ। ਉਹ ਮੇਰੀ ਭੈਣ, ਉਹ ਸਾਡੀ ਹੁੰਦੀ ਰੀਤ, ਉਹ ਸਾਡੀ ਦਾਦੀ ਹੁੰਦੀ ਆ। ਮੈਂ ਆ ਗਈ। ਚਲੋ ਵੇਖ, ਹੁਣ ਆਪਾਂ ਚੱਲਦੇ ਆ, ਇਹਨਾਂ ਨੂੰ ਫੜਦੇ ਆ, ਦੇਖਦੇ ਆ ਜੇ ਲੱਭਦੀਆਂ ਨੇ। ਉਹ ਸੀ ਐਕਸਪ੍ਰੈਸ ਸੀਰਤ। ਚਲੋ ਜੀ, ਆਪਾਂ ਚੱਲਦੇ ਹਾਂ। ਆਪਾਂ ਹੁਣ ਨਹੀਂ ਨਹੀਂ ਆਏ।
ਮੈਂ ਸੂਰੇ ਵੀ ਨਹੀਂ ਹੈਗੇ ਇਹ ਤਾਂ। ਨਹੀਂ ਆ ਦੇਖੋ ਸਾਡੇ ਬੱਕਰੇ ਉਧਰ ਹੀ ਫਿਰਦੀਆਂ ਨੇ, ਮੈਨੂੰ ਲੱਗਦਾ ਹੁਣ।
हेलो गाइस, हेलो गाइस, कैसे हो?
ਆ ਦੇਖੋ ਰੀਤ ਆਏ, ਆਪਾਂ ਉਹਨਾਂ ਨੂੰ ਲੱਭੀਏ ਫਿਰ ਆਪਾਂ। ਗਾਇਸ, ਭੱਜ ਭੱਜ ਲੱਭਦੇ ਆਪਾਂ, ਇੱਕ ਲੱਭਣੀਆਂ ਹੈਗੀਆਂ ਆਪਾਂ ਨੂੰ, ਬਹੁਤ ਔਖਾ ਸਾਡੇ ਉਰੇ। ਚਲ ਲੱਭਦੇ ਆਪਾਂ ਉਹਨਾਂ ਨੂੰ।
कोई कहाँ पर है ये?
ਨਾ ਜੂਰੇ ਵੀ ਨਹੀਂ ਹੈਗੇ। ਓਏ, ਕਿੱਥੇ ਹੋ ਤੁਸੀਂ? ਗਾਇਸ, ਪਤਾ ਨਹੀਂ ਕਿੱਥੇ ਵਾ।
कैसे हो लोग?
ਆ ਜਾਓ, ਆਪਾਂ ਟੋਬੇ ਕੰਨ ਚੱਲ ਆਪਾਂ। ਤੇ ਕਿੱਧਰ ਨੇ ਉਹ? ਕਿਸੇ ਨੇ ਦੱਸਣਾ ਨਹੀਂ ਆਪਾਂ ਨੂੰ, ਲੱਗੂਗਾ ਥੋੜੀ ਗੇਮ ਆ। ਗਾਇਸ, ਸੂਰੇ ਵੀ ਨਹੀਂ ਹੈਗੇ, ਟੋਬੇ ਕਣੀ ਵੀ ਨਹੀਂ ਹੈਗੇ ਉਹ ਤਾਂ।
ਚਾਚਾ
ਪਤਾ ਨਹੀਂ ਕਿੱਥੇ ਫਿਰਦੀਆਂ ਨੇ ਦੋਨੇ ਜਣੀਆਂ।
ਕੌਣ ਨੇ ਜੱਪ ਦੇ? ਆਹ ਕਿੱਥੇ ਨੇ
ਜੱਪ ਤੇ ਪੱਬ ਨੇ। ਗਾਇਸ, ਫਿਰਦੀਆਂ ਉਧਰ ਹੀ ਨੇਗੀਆਂ, ਉਧਰ ਹੀ ਫਿਰਦੀਆਂ ਨੇ। ਬਾਜ ਆਪਾਂ ਨੂੰ ਉਧਰ ਹੀ ਆਉਂਦੀ ਹੈਗੀ।
ਚਲੋ ਬਾਈ, ਚੱਲ ਚੱਲ ਕੇ ਦੇਖਦੇ ਆ ਬਾਈ।
ਅੱਜ ਭੱਜ ਕੇ।
ਚਲੋ ਬਾਈ, ਚਲੋ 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 ਬਾਈ, ਚਲੋ ਬਾਈ।
ਕੀ ਹੋ ਗਿਆ? ਕੀ ਹੋ ਗਿਆ?
ਉਹ ਸੀ ਗਾਇਸ, ਲੱਭ ਗਈ। ਭਰਾਵਾ, ਦੇਖੋ, ਐਸਰੇ ਭਰਾਵਾ, ਐਸਰੇ ਐਸਰੇ ਭਰਾ, ਐਸਰੇ ਜੱਪ, ਐਸਰੇ ਜੱਪ। ਗਾਇਸ, ਮਸਾ ਲੱਭੇ ਨੇ। ਹਾਏ ਹਾਏ ਗਾਇਸ, ਮਸਾ ਲੱਭੇ ਨੇ। ਅਸੀਂ ਵਲੌਗ ਬਣਾਉਂਦੇ ਆ। ਅਰੇ ਗਾਇਸ,
ਹੈਲੋ ਹੈਲੋ, ਮਸਾਂ ਹੀ ਮਿਲਿਆ ਸੀ, ਇੰਨੀ ਖੂਫੀਆ ਜਗ੍ਹਾ ਤੇ ਰੁਕੀ ਖੂਫੀਆ ਕੋਈ ਨਹੀਂ ਪਤਾ ਚਲੇਗਾ।
ਗਾਇਸ, ਮੈਂ ਇਹਨਾਂ ਨੂੰ ਦੋ ਦੋ ਵਾਰ ਲੱਭ ਗਈ ਇੱਧਰ ਤੇ ਇਹਨੇ ਬਾਜਾਂ ਤਾਂ ਆਉਂਦੀਆਂ ਸੀਗੀਆਂ, ਮੈਨੂੰ ਐ ਨਹੀਂ ਪਤਾ ਪਰ ਕਿੱਥੇ ਨੇ ਇਹ।
ਕਿਆ
ਦੇਖੋ ਜੀ, ਆਪਣੀ ਲਾਈਨਾਂ ਲੱਗਦੀਆਂ ਨੇ ਤੇ ਆਪਾਂ ਮੈਂ ਸਾਈਡ ਤੇ ਕੀਰਤ। ਤੇ ਦੇਖੋ ਜੀ, ਆਪਾਂ ਥੋੜੀ ਜਿਹੀ ਤਾਂ ਲਾਈਨ ਲਾ ਲਈ ਆ ਗਈ। ਦੇਖੋ ਜੀ, ਪ੍ਰਭ ਤਾਂ ਖੇਡੀ ਜਾਂਦੀ ਖੇਡੀ ਜਾਂਦੀ ਆ, ਹੁਣ ਇਹ ਆਊਟ ਹੀ ਨਹੀਂ ਹੁੰਦੀ ਹੈਗੀ। ਤੇ ਆਰੇ ਖਾਸੀ ਜਾਂਦੇ ਨੇ।
ਆਊਟ ਦੁੱਗ ਮੇ ਮੇਰੀ ਵਾਰੀ, ਮੇਰੀ ਵਾਰੀ, ਮੈਂ ਫੜਾ ਪਹਿਲੀ ਵਾਰ।
ਪ੍ਰਭ ਆਊਟ। ਹੁਣ ਮੇਰੀ ਵਾਰੀ ਵੀ, ਹੁਣ ਮੇਰੀ ਵਾਰੀ, ਠੀਕ ਆ? ਚਲੋ ਵੀ।
ਮਿਲੀ ਵਾਲ ਮਿਲੀ ਵਾਲ ਮਿਲੀ ਵਾਲ ਮਿਲੀ ਵਾਲ।
ਤੇ ਗਾਇਸ ਹੁਣ ਆ ਗਈ, ਉਹ ਚੁੱਪ ਕਰ, ਚੁੱਪ ਕਰ। ਹੁਣ ਗਾਇਸ ਆ ਗਈ ਮੇਰੀ ਵਾਰੀ ਤੇ ਹੁਣ ਇਹਨਾਂ ਚ ਦੇਖਦੇ ਕੈਮਰਾਮੈਨ, ਦੇਖੋ ਕਿੰਨੇ ਜਣੇ ਹੱਥ ਕੱਢਦੇ ਨੇ। ਰੀਤ ਨਹੀਂ, ਤੂੰ ਛੋਟੀ ਆ।
ਖੁਸ਼ੀ ਨੇ ਫੜਾ ਦੇ।
ਤੇ ਆਪਣਾ ਖੁਸ਼ੀ ਨੂੰ ਫੜਾ ਦੇਣਾ। ਚੱਲ ਖੁਸ਼ੀ, ਦੇਖੀ ਗਲਤ ਨਾ ਬਣਾ।
ਓ ਲੈ ਆ ਡੀਟੀ ਲਾਉਂਗੀ ਮੈਂ ਤਾਂ।
ਪਰੇ ਹੋ ਜਾ ਯਾਰ,
ਕਿੰਨੀ ਘੈਂਟ ਡੀਟੀ ਆ। ਜਾਂ ਤੂੰ ਵੀ ਆ ਲਏਂਗੀ। ਦੇਖ ਕਿੰਨੀ ਘੈਂਟ।
ਪਰੇ ਹੋ ਜਾ ਯਾਰ।
ਏਕਾਂ ਖੇਡੀ ਹੁੰਦੀ ਹੈ ਗਾਇਸ ਪੀਚੋ। ਗਾਇਸ ਕਿਹੜੇ ਏਕਣ ਏਕਣ ਖੇਡਦੇ ਨੇਗੇ ਹਨਾ, ਤੇ ਉਹ ਆਪਦਾ ਕਮੈਂਟ 'ਚ ਨਾਮ ਜ਼ਰੂਰ ਲਿਖਾ ਜਿਹੜਾ ਏਕਣ ਏਕਣ ਖੇਡਦੇ ਨੇ। ਜ਼ਰੂਰ ਦੱਸਿਓ ਤੁਸੀਂ ਕਿਵੇਂ ਖੇਡਦੇ ਹੋ, ਕਮੈਂਟ 'ਚ ਜ਼ਰੂਰ ਦੱਸਿਓ। ਓ ਦੂਜੀ ਵਾਰ ਫੇਰ।
ਆਊਟ।
ਮੇਰੀ ਵਾਰੀ ਉਹਦੀ
ਹੁਣ ਆ ਗਈ ਵੀ ਰੀਤ ਦੀ ਵਾਰੀ।
ਰੀਤ ਆਊਟ ਆ
ਆਊਟ ਹੀ ਆ।
ਕਿਉਂਕਿ ਇਹਦੇ ਬੂਟ ਨਹੀਂ। ਰੀਤੂ ਆਊਟ ਹੋ ਗਈ। ਐ ਕਿਵੇਂ ਆਊਟ ਹੋ ਗਈ ਓਏ? ਇਹਦੇ ਬੂਟ ਨਹੀਂ ਨੇ।
ਦੇਖੋ ਜੀ
ਰੀਤੂ ਆਊਟ।
ਝਾੜਾ ਪਿਆ ਨਾ ਜਾ ਕੇ ਉੱਥੇ ਇਹ ਚੱਲ ਤੂੰ ਖੇਡ।
ਕੇ ਖੇਡਦੇ ਨੇਗੇ। ਦੇਖੋ ਗਾਇਸ ਨਹਿਰ,
ਕੱਲ ਪਤੰਗ ਉੜੇ ਆ ਚੱਲਦੇ ਸੀ। ਆਊਟ ਹੋਨੇ ਤੂੰ।
ਅਸੀਂ ਇੱਧਰਲੇ ਪਾਸੇ ਖੇਡਦੇ ਹੁੰਦੇ ਹਾਂ ਗਾਇਸ, ਬਹੁਤ ਵਧੀਆ ਇਹ।
ਆ ਸਟੈਪ ਕੀ ਬਾਰੀ ਓਏ ਲੈ।
ਉਹ ਹੱਥ ਰੱਖੋ, ਗਿਰ ਗਿਆ।
ਹੱਥ ਨੂੰ ਪਾਟਿਆ ਗਿਆ।
ਚਾਰ।
ਮਾਮਿਆ ਉੱਠ ਖੜ। ਇਹ ਲਾਈਨ ਮਾਰੋ, ਇਹ ਲਾਈਨ ਨਹੀਂ ਦਿਖਦੀ ਮਾਰ ਕੇ।
ਗਾਇਸ ਹੁਣ ਤੁਹਾਨੂੰ ਪੀਚੋ ਖੇਡ ਕੇ ਫੇਰ ਮਿਲਦੇ ਹਾਂ ਅਸੀਂ ਜੀ। ਆਪਾਂ ਹਾਈਡ ਐਂਡ ਸੀਕ ਖੇਡ ਲਈ ਆਗੀ, ਜੈ ਜੀ ਮਰਜ਼ੀ ਖੇਡੀ ਆ ਤੁਸੀਂ। ਜੇ ਵਲੌਗ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਤੇ ਆਹ ਦੇਖੋ ਕੀ ਕਰਦੀ ਆ
ਟਿੰਗੇ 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 ਟਿੰਗੇ।
ਟੈਂਗੇ ਟੈਂਗੇ।
ਇਹ ਤਾਂ ਗਾਇਸ ਮਗਜ ਮਾਰੀ ਜਾਂਦੇ ਨੇ।